ਰਾਮ ਸਿੰਘ ਜੀ, ਇਹ ਕਿਵੇਂ ਮਾਈਂਡ ਦੇ ਵਿੱਚ ਆਈਡੀਆ ਆਇਆ ਵੀ ਪੰਜਾਬ ਦੇ ਵਿੱਚ ਕੇਲਿਆਂ ਦੀ ਖੇਤੀ ਸ਼ੁਰੂ ਕਰ ਲਈਏ?
ਪਹਿਲਾਂ ਅਸੀਂ ਦੋ ਚਾਰ ਕੇਲੇ ਲਗਾ ਕੇ ਘਰ ਵਿੱਚ ਵੇਖੇ ਸੀ, ਉਹ ਠੀਕ ਉਹਨਾਂ ਫਲ ਦਿੱਤਾ।
ਅੱਛਾ ਜੀ।
ਫਿਰ ਅਸੀਂ ਤਿੰਨ ਕਿੱਲੇ ਤੋਂ ਕੇਲੇ ਖੇਤੀ ਸ਼ੁਰੂ ਕੀਤੀ, ਦੋ ਹਜ਼ਾਰ ਤੇਈ ਵਿੱਚ ਸ਼ੁਰੂ ਕੀਤੀ ਸੀ ਤੇ ਦੋ ਹਜ਼ਾਰ ਚੌਵੀ ਵਿੱਚ ਇਹਦਾ ਫਲ ਫਰੂਟ ਬਹੁਤ ਵਧੀਆ ਆਇਆ ਤੇ ਚੰਗਾ ਮੁਨਾਫਾ ਦਿੱਤਾ ਇਹਨੇ।
ਅੱਛਾ। ਅੱਛਾ ਜੀ। ਅੱਛਾ ਜੀ। ਹੂੰ ਇਹ ਕਿੰਨੇ ਕੁ ਏਕੜ ਦੇ ਵਿੱਚ ਹੈ ਜੀ ਹੁਣ ਇਸ ਸਮੇਂ?
ਤਿੰਨ ਏਕੜ ਵਿੱਚ ਜੀ।
ਅੱਛਾ, ਜਦੋਂ ਫਿਰ ਕਿੱਲ ਤਿੰਨ ਕਿੱਲੇ ਖੇਤੀ ਲਾਤੀ ਤੇ ਤੁਹਾਡੇ ਪਰਿਵਾਰ ਦਾ ਆਂਢੀ ਗੁਆਂਢੀਆਂ ਦੇ ਰਿਐਕਸ਼ਨ ਕੀ ਸੀ ਕਿ ਵੀ ਕੇਲੇ ਕਿੱਦਾਂ ਹੋ ਜਾਣਗੇ ਹੁਣ?
ਮਖੌਲ ਕਰਦੇ ਸਾਰੇ।
ਕਿਹੜੇ ਸੀਜ਼ਨ ਦੇ ਵਿੱਚ ਇਹ ਫਸਲ ਲੱਗਦੀ ਹੈ ਔਰ ਫਿਰ ਕਿਵੇਂ ਇਹਦੀ ਸਾਂਭ ਸੰਭਾਲ ਹੁੰਦੀ ਹੈ ਜੀ?
ਇਹ ਜੂਨ ਜੁਲਾਈ ਵਿੱਚ ਲੱਗਦਾ ਜੀ।
ਅੱਛਾ।
ਹਾਂਜੀ, ਬੈੱਡਾਂ ਦੇ ਉੱਤੇ ਲੱਗਦਾ, ਤਿੰਨ ਫੁੱਟ ਦੇ ਬੈੱਡ ਬਣਾ ਕੇ ਸੱਤ ਬਾਈ ਪੰਜ ਤੇ ਲੱਗਦਾ ਜੀ।
ਹੂੰ
ਸਾਢੇ ਬਾਰਾਂ ਸੌ ਕਿੱਲੋ ਲੱਗਦਾ ਸੱਤ ਬਾਈ ਪੰਜ ਤੇ, ਇੱਕ ਕਿੱਲੇ 'ਚ ਸਾਢੇ ਬਾਰਾਂ ਸੌ ਬੂਟਾ ਲੱਗਦਾ।
ਖੁਰਾਕ ਦਾ ਕੀ ਧਿਆਨ ਰੱਖਣਾ ਪੈਂਦਾ ਜੀ ਇਹਦਾ ਫਿਰ?
ਖੁਰਾਕਾਂ ਦੀਆਂ ਨਾਲ ਨਾਲ ਚੱਲਦੀਆਂ, ਜਿਹੜੇ ਸੋਲਾਂ ਤਰ੍ਹਾਂ ਦੇ ਤੱਤ ਨੇ ਉਹ ਵੀ ਦਿੱਤੇ ਜਾਂਦੇ ਸਾਰੇ ਇਹਨਾਂ ਨੂੰ।
ਹੂੰ
ਨਾਈਟ੍ਰੋਜਨ ਤੇ ਫਾਸਫੋਰਸ ਤੇ ਜਿਹੜੀ ਪੋਟਾਸ਼ ਹੈ ਇਹਨਾਂ ਨੂੰ ਦਿੱਤੀ ਜਾਂਦੀ ਹੈ।
ਹੁਣ ਇਹ ਇਸੇ ਬੂਟੇ ਦੀ ਆਪਾਂ ਗੱਲ ਕਰਦੇ ਹਾਂ, ਬੜਾ ਸੋਹਣਾ ਫਲ ਇਹਨੂੰ ਲੱਗਾ ਹੋਇਆ। ਇਹ ਕਿੰਨੀ ਦੇਰ ਦਾ ਬੂਟਾ ਹੈਗਾ ਜੀ ਇਹ?
ਇਹ ਉਸ ਤੋਂ ਪਿਛਲੇ ਸਾਲ ਬੂਟਾ ਰੱਖਿਆ ਸੀ, ਐਤਕੀ ਫਲ ਦਿੱਤਾ ਇਹਨੇ, ਦਸ ਪੰਜੇ ਨੇ ਇਹਦੇ ਤੇ।
ਅੱਛਾ ਜੀ।
ਐਤਕੀ ਫਰੂਟ ਬਹੁਤ ਸੋਹਣਾ ਸੋਹਣਾ ਆ
ਕਿੰਨੇ ਸਾਲ ਬਾਅਦ ਇਹ ਫਿਰ ਬੂਟਾ ਵੱਢ ਦੇਣਾ ਪੈਂਦਾ, ਉਸ ਤੋਂ ਬਾਅਦ ਫਿਰ ਨਵਾਂ ਬੂਟਾ ਲਾਉਣਾ ਪੈਂਦਾ ਜਾਂ ਕਿਵੇਂ ਚੱਲਦਾ ਜੀ ਇਹਦਾ?
ਰਿਹਾ। ਇਹ ਪਹਿਲੇ ਸਾਲ ਜਦੋਂ ਬੂਟਾ ਲਗਾਇਆ ਉਹਨੂੰ ਫਲ ਲੱਗਿਆ, ਜਦੋਂ ਫਲ ਆ ਗਿਆ ਇੱਕ ਬੂਟਾ ਨਾਲ ਰੱਖ ਲੈਣਾ ਇਹਦੇ ਨਾਲ।
ਹਾਂ।
ਉਹ ਪਹਿਲਾਂ ਇੱਕ ਬੂਟਾ ਰੱਖ ਕੇ ਰੱਖ ਰੱਖ ਕੇ ਨਾਲ ਬਾਕੀ ਕੱਟ ਦਿੱਤੇ ਜਾਂਦੇ, ਫਿਰ ਉਹ ਅਗਲੇ ਸਾਲ ਲਈ ਇੱਕ ਰੱਖਿਆ ਜਾਂਦਾ।
ਹਾਂ, ਮਤਲਬ ਇਹਦੇ ਵਾਸਤੇ ਤੁਹਾਨੂੰ ਬਾਰ-ਬਾਰ ਉਹ ਨਹੀਂ ਕਰਨੀ ਪਊ, ਜ਼ਮੀਨ ਛੇੜਨੀ ਨਹੀਂ ਪਊਗੀ।
ਪਲਾਂਟੇਸ਼ਨ ਨਹੀਂ ਨਾ, ਪਲਾਂਟੇਸ਼ਨ ਨਹੀਂ ਜ਼ਿਆਦਾ।
ਪਾਣੀ ਪੂਣੀ ਫਿਰ ਇਹਨੂੰ ਕਿਵੇਂ ਆ ਜੀ ਸਿਸਟਮ?
ਪਾਣੀ ਅਸੀਂ ਡ੍ਰਿਪ ਸਿਸਟਮ ਲਾਇਆ ਹੋਇਆ ਸਾਰਾ, ਖਾਦਾਂ ਵੀ ਡ੍ਰਿਪ ਨਾਲ ਹੀ ਪੈਂਦੀਆਂ ਨੇ।
ਠੀਕ ਹੈ। ਤਿੰਨ ਏਕੜ ਦੇ ਵਿੱਚ ਅਹ, ਕਿੰਨੇ ਕੁ ਬੰਦੇ ਲਾਉਣੇ ਪੈਂਦੇ ਜੀ ਸਾਂਭ ਸੰਭਾਲ ਵਾਸਤੇ ਇਹਦੀ ਫਿਰ?
ਇੱਕ ਬੰਦਾ ਕਾਫੀ ਹੈ ਜੀ।
ਅੱਛਾ, ਮੈਨੂੰ ਤੁਸੀਂ ਇੱਕ ਬੂਟਾ ਅੰਕਲ ਕਿੰਨਾ ਫਲ ਦਿੰਦਾ ਜੀ ਫਿਰ ਇਹ
ਇੱਕ ਬੂਟਾ ਤਕਰੀਬਨ ਵੀਹ ਕਿਲੋ ਤੋਂ ਲੈ ਕੇ ਤੀਹ ਕਿਲੋ ਤੱਕ ਫਲ ਦਿੰਦਾ, ਇੱਕ ਹੀ ਫਲ ਲੱਗਦਾ।
ਸਾਲ ਦੇ ਵਿੱਚ?
ਹਾਂਜੀ, ਜੂਨ ਜੁਲਾਈ ਚ ਫਲ ਨਿਕਲਦਾ ਤੇ ਤਿੰਨ ਮਹੀਨੇ ਬਾਅਦ ਪੱਕ ਜਾਣਾ ਨੇ।
ਕਿੱਲੇ ਦੇ ਵਿੱਚ ਫਿਰ ਕਿੰਨਾ ਝਾੜ ਨਿਕਲਦਾ ਜੀ ਇਹਦਾ?
ਕਿੱਲੇ ਦੇ ਵਿੱਚ ਢਾਈ ਸੌ ਤੋਂ ਤਿੰਨ ਸੌ ਕੁਇੰਟਲ ਤੱਕ ਨਿਕਲਦਾ।
ਰੇਟ ਕੀ ਰਹਿੰਦਾ ਜੀ ਇਹਦਾ ਮਾਰਕੀਟ 'ਚ?
ਰੇਟ ਮਾਰਕੀਟ ਦਾ ਕੱਚੇ ਦੇ ਵਿੱਚ ਹੈਗਾ ਸੋਲਾਂ ਰੁਪਏ ਤੋਂ ਲੈ ਕੇ ਛੱਬੀ ਰੁਪਏ ਤੱਕ ਰੇਟ ਵਾਧਾ ਘਟਦਾ।
ਖਰਚ ਕਿੰਨਾ ਆਉਂਦਾ ਜੀ ਇੱਕ ਸਾਲ ਦਾ ਸੰਭਾਲਣ ਵਾਸਤੇ?
ਖਰਚਾ ਟੋਟਲ ਜੇ ਪਹਿਲੇ ਸਾਲ ਦਾ ਲਾਈਏ ਵੀ ਬੂਟੇ ਲਗਾ ਕੇ ਡੇਢ,
ਫਸਲ ਕਿੰਨੇ ਦੀ ਕੱਢਦਾ ਜੀ ਫਿਰ ਇਹ?
ਇਹ ਚੰਗਾ ਭਾਅ ਮਿਲਦਾ ਸਾਢੇ ਚਾਰ ਪੰਜ ਲੱਖ ਦੀ, ਛੇ ਲੱਖ ਤੱਕ ਦੀ ਫਸਲ ਆ ਜਾਂਦੀ।
ਪਹਿਲੇ ਸਾਲ ਤੁਹਾਡਾ ਫਲ ਤਿਆਰ ਕਰ ਲਿਆ ਤੁਸੀਂ, ਵੇਚਿਆ ਕਿਵੇਂ?
ਹਾਂਜੀ ਹਾਂਜੀ।
ਇਹਦਾ ਤਾਂ ਢਾਹ ਵੀ ਨਹੀਂ ਹੋਣਾ ਵੀ ਕਿੱਥੇ ਲੈ ਕੇ ਜਾਈਏ ਇਹਨੂੰ, ਵੇਚੀਏ ਕਿਵੇਂ?
ਆੜ੍ਹਤੀਏ ਉਹ ਥੋੜ੍ਹਾ ਜਿਹਾ ਕਰਦੇ ਸੀ, ਨਖਰਾ ਕਰਦੇ ਸੀ।
ਹਾਂ,
ਚੈਂਬਰ ਬਣੇ ਹੋਏ, ਉਹ ਚੈਂਬਰਾਂ 'ਚ ਅਸੀਂ ਪਕਾ ਕੇ ਵੇਚਿਆ ਫਿਰ ਕੇਲਾ।
ਆਪ ਮੰਡੀ ਜਾ ਕੇ।
ਹਾਂਜੀ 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 ਹਾਂਜੀ।
ਅੱਛਾ, ਪਹਿਲੇ ਸਾਲ ਤੁਸੀਂ ਡੇਢ ਤੋਂ ਮੈਨੂੰ ਲੱਗਦਾ ਵੀ ਇੱਕ ਲੱਖ ਸੱਠ ਸੱਤਰ ਹਜ਼ਾਰ ਰੁਪਏ ਖਰਚਿਆ, ਉਹ ਪਹਿਲੇ ਸਾਲ ਪੂਰਾ ਹੋਇਆ ਪੈਸਾ?
ਹਾਂ, ਪੂਰਾ ਹੋ ਗਿਆ, ਕਾਫੀ ਪੈਸੇ ਬਚੇ ਸਾਨੂੰ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਪੰਜਾਬ ਦੇ ਵਿੱਚ ਬਹੁਤ ਸਾਰੇ ਅਗਾਂਹਵਧੂ ਕਿਸਾਨ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ ਵੱਖਰੋ ਵੱਖਰੀ ਖੇਤੀ ਕਰ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਹੀ ਅੱਜ ਤੁਹਾਡੇ ਨਾਲ ਇੱਕ ਮੁਲਾਕਾਤ ਕਰਵਾਉਣੀ ਹੈ ਅਜਿਹੇ ਕਿਸਾਨ ਦੀ ਜੋ ਪੰਜਾਬ ਦੇ ਵਿੱਚ ਕੇਲਿਆਂ ਦੀ ਖੇਤੀ ਕਰਕੇ ਚੰਗਾ ਮੁਨਾਫਾ ਕਮਾ ਰਹੇ ਨੇ। ਅਸੀਂ ਇਸ ਟਾਈਮ ਕੇਲਿਆਂ ਦੇ ਬਾਗ ਦੇ ਵਿੱਚ ਮੌਜੂਦ ਹਾਂ ਔਰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਇੱਥੇ ਖੇਤੀ ਕੀ ਕੀਤੀ ਜਾ ਰਹੀ ਹੈ ਔਰ ਤੁਸੀਂ ਫਲ ਵੀ ਦੇਖ ਰਹੇ ਹੋ ਕਿ ਪ੍ਰੋਪਰ ਵਧੀਆ ਤਰੀਕੇ ਦੇ ਨਾਲ ਇੱਥੇ ਫਲ ਲੱਗਾ ਹੋਇਆ। ਤੇ ਸਾਡੇ ਨਾਲ ਅਗਾਂਹਵਧੂ ਕਿਸਾਨ ਜਸਪਾਲ ਸਿੰਘ ਜੀ ਮੌਜੂਦ ਨੇ, ਸਾਰੀ ਗੱਲਬਾਤ ਕਰਾਂਗੇ ਕਿ ਆਖਰ ਇਹ ਆਈਡੀਆ।
ਸਤਨਾਮ ਸਿੰਘ।
ਕੋਈ ਨਹੀਂ, ਉਹ ਆਪਾਂ ਸ਼ਾਰਟ ਲਾ ਲਾਂਗੇ। ਤਾਂ ਸਾਡੇ ਨਾਲ ਅਗਾਂਹਵਧੂ ਕਿਸਾਨ ਸਤਨਾਮ ਸਿੰਘ ਜੀ ਮੌਜੂਦ ਨੇ ਜਿਹੜੇ ਪਿਛਲੇ ਕਈ ਸਾਲਾਂ ਤੋਂ ਅ, ਕੇਲੇ ਦੀ ਖੇਤੀ ਕਰ ਰਹੇ ਨੇ। ਤਾਂ ਸਤਨਾਮ ਸਿੰਘ ਜੀ, ਪਹਿਲਾਂ ਤਾਂ ਸਮਾਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਅ, ਸਤਨਾਮ ਸਿੰਘ ਜੀ, ਇਹ ਕਿਵੇਂ ਮਾਈਂਡ ਦੇ ਵਿੱਚ ਆਈਡੀਆ ਆਇਆ ਵੀ ਪੰਜਾਬ ਦੇ ਵਿੱਚ ਕੇਲਿਆਂ ਦੀ ਖੇਤੀ ਸ਼ੁਰੂ ਕਰ ਲਈਏ?
ਕੇਲਾ ਪੰਜਾਬ ਵਿੱਚ ਹੋ ਸਕਦਾ ਜੀ, ਵਧੀਆ ਹੋ ਸਕਦਾ। ਪਹਿਲਾਂ ਅਸੀਂ ਦੋ ਚਾਰ ਕੇਲੇ ਲਗਾ ਕੇ ਘਰ ਵਿੱਚ ਵੇਖੇ ਸੀ, ਉਹ ਠੀਕ ਉਹਨਾਂ ਫਲ ਦਿੱਤਾ।
ਅੱਛਾ ਜੀ।
ਫਿਰ ਅਸੀਂ ਤਿੰਨ ਕਿੱਲੇ ਤੋਂ ਕੇਲੇ ਖੇਤੀ ਸ਼ੁਰੂ ਕੀਤੀ।
ਅੱਛਾ।
ਦੋ ਹਜ਼ਾਰ ਤੇਈ ਵਿੱਚ ਸ਼ੁਰੂ ਕੀਤੀ ਸੀ ਤੇ ਦੋ ਹਜ਼ਾਰ ਚੌਵੀ ਵਿੱਚ ਇਹਦਾ ਫਲ ਫਰੂਟ ਬਹੁਤ ਵਧੀਆ ਆਇਆ ਤੇ ਚੰਗਾ ਮੁਨਾਫਾ ਦਿੱਤਾ ਇਹਨੇ।
ਅੱਛਾ ਜੀ। ਅੱਛਾ ਜੀ। ਹੂੰ।
ਹੁਣ ਇਸ ਵੇਲੇ ਦੂਸਰੀ ਫਸਲ ਦੇ ਰਿਹਾ, ਦੂ ਤੀਸ ਮਤਲਬ ਦੂਸਰੇ ਸਾਲ ਦੀ।
ਅੱਛਾ ਜੀ, ਇਹ ਕਿੰਨੇ ਕੁ ਏਕੜ ਦੇ ਵਿੱਚ ਹੈ ਜੀ ਹੁਣ ਇਸ ਸਮੇਂ?
ਤਿੰਨ ਏਕੜ ਵਿੱਚ ਜੀ। ਹਾਂਜੀ
ਅੱਛਾ, ਸ਼ੁਰੂਆਤ ਤੁਸੀਂ ਸਿਰਫ ਤਿੰਨ ਕੇਲੇ ਘਰੇ ਬੀਜੇ ਸੀਗੇ ਬੂਟੇ?
ਹਾਂਜੀ ਹਾਂਜੀ ਉਹ ਇੱਕ ਦੋ ਸਾਲ ਪਹਿਲਾਂ ਬੀਜੇ ਸੀ ਤੇ ਉਹ ਫਿਰ ਉਹਨਾਂ ਦਾ ਫਲ ਚੰਗਾ ਠੀਕ ਨਿਕਲਿਆ, ਫਿਰ ਮੈਂ ਸੋਚਿਆ ਕਿ ਇਹ ਫਲ ਲਾਉਣਾ ਚਾਹੀਦਾ।
ਅੱਛਾ, ਇਸ ਤੋਂ ਪਹਿਲਾਂ ਕਾਹਦੀ ਖੇਤੀ ਕਰਦੇ ਸੀਗੇ ਜੀ ਤੁਸੀਂ?
ਹੂੰ। ਮੈਂ ਨਰਸਰੀ ਦਾ ਕੰਮ ਕਰਦਾ ਜੀ। ਨਰਸਰੀ ਸਾਡੀ ਹੈਗੀ ਹੈ ਮਾਨ ਨਰਸਰੀ ਗੁਰਦਾਸਪੁਰ।
ਅੱਛਾ ਜੀ।
ਉੱਥੇ ਆਪਾਂ ਸਾਰੇ ਤਰ੍ਹਾਂ ਦੇ ਬੂਟੇ ਤਿਆਰ ਕਰਦੇ ਹਾਂ।
ਅੱਛਾ ਜੀ।
ਪੱਚੀ ਛੱਬੀ ਸਾਲ ਤੋਂ ਇਹ ਕੰਮ ਧੰਦਾ ਕਰ ਰਹੇ ਹਾਂ ਜੀ ਤੇ ਖੇਤੀ ਨਾਲ ਕਰਦੇ ਸੀ ਕਣਕ ਝੋਨੇ ਦੀ।
ਠੀਕ। ਅੱਛਾ, ਜਦੋਂ ਫਿਰ ਕਿੱਲ ਤਿੰਨ ਕਿੱਲੇ ਖੇਤੀ ਲਾਤੀ ਤੇ ਤੁਹਾਡੇ ਪਰਿਵਾਰ ਦਾ ਆਂਢੀ ਗੁਆਂਢੀਆਂ ਦੇ ਰਿਐਕਸ਼ਨ ਕੀ ਸੀ ਕਿ ਵੀ ਕੇਲੇ ਕਿੱਦਾਂ ਹੋ ਜਾਣਗੇ ਹੁਣ?
<laughs> ਮਖੌਲ ਕਰਦੇ ਸਾਰੇ।
ਅੱਛਾ, ਕੀ ਕਹਿੰਦੇ ਸੀਗੇ?
ਹਾਂਜੀ ਹਾਂਜੀ। ਕਹਿੰਦੇ ਨਹੀਂ, ਇੱਥੇ ਨਹੀਂ ਹੋ ਸਕਦਾ ਇਹ।
ਹਾਂ।
ਮੈਂ ਹੋਏਗਾ, ਕੋਈ ਗੱਲ ਨਹੀਂ।
ਹਾਂ।
ਨਹੀਂ, ਮਿਹਨਤ ਕੀਤੀ ਤੇ ਹੋਇਆ। ਸਾਨੂੰ ਯੂਨੀਵਰਸਿਟੀ ਨੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ, ਡਾਕਟਰ ਕਰਨਵੀਰ ਸਿੰਘ ਨੇ ਗਿੱਲ, ਉਹਨਾਂ ਨੇ ਕਾਫੀ ਮਦਦ ਦਿੱਤੀ।
ਹਾਂ।
ਫਿਰ ਉਸ ਤੋਂ ਬਾਅਦ ਹੋਰਟੀਕਲਚਰ ਵਾਲਿਆਂ ਨੇ, ਉਸ ਤੋਂ ਬਾਅਦ ਫਿਰ ਯੂਪੀ ਵਿੱਚ ਕੇਲਾ ਲੱਗਦਾ, ਉਹਨਾਂ ਕਿਸਾਨਾਂ ਦੇ ਨਾਲ ਅਸੀਂ ਮੁਲਾਕਾਤ ਕੀਤੀ।
ਹਾਂ। ਅੱਛਾ ਜੀ।
ਉਹਨਾਂ ਕਿਸਾਨਾਂ ਨੇ ਸਾਨੂੰ ਕਾਫੀ ਉਤਸ਼ਾਹਿਤ ਕੀਤਾ।
ਅੱਛਾ ਜੀ।
ਇਸ ਸਾਲ ਗੁਰਦਾਸਪੁਰ ਵਿੱਚ ਬਾਰਾਂ ਕਿੱਲੇ ਕੇਲਾ ਲੱਗਿਆ ਨਵਾਂ।
ਅੱਛਾ, ਤੁਹਾਡੇ ਤੋਂ ਮਤਲਬ ਦੇਖ ਕੇ।
ਹਾਂਜੀ ਹਾਂਜੀ, ਹੋਰ ਕਿਸਾਨਾਂ ਨੇ ਲਗਾਇਆ।
ਅੱਛਾ, ਥੋੜਾ ਜਿਹਾ ਇਹਦੇ ਬਾਰੇ ਦੱਸਿਓ ਅੰਕਲ, ਕਿਹੜੇ ਸੀਜ਼ਨ ਦੇ ਵਿੱਚ ਇਹ ਫਸਲ ਲੱਗਦੀ ਹੈ ਔਰ ਫਿਰ ਕਿਵੇਂ ਇਹਦੀ ਸਾਂਭ ਸੰਭਾਲ ਹੁੰਦੀ ਹੈ ਜੀ?
ਇਹ ਜੂਨ ਜੁਲਾਈ ਵਿੱਚ ਲੱਗਦਾ ਜੀ।
ਅੱਛਾ।
ਹਾਂਜੀ, ਬੈੱਡਾਂ ਦੇ ਉੱਤੇ ਲੱਗਦਾ, ਤਿੰਨ ਫੁੱਟ ਦੇ ਬੈੱਡ ਬਣਾ ਕੇ ਸੱਤ ਬਾਈ ਪੰਜ ਤੇ ਲੱਗਦਾ ਜੀ ਇਹ।
ਹੂੰ। ਅੱਛਾ।
ਤੇ ਅਸੀਂ ਸਾਨੂੰ ਉਦੋਂ ਨਹੀਂ ਸੀ ਪਤਾ, ਅਸੀਂ ਪੰਜ ਬਾਈ ਸਾਢੇ ਪੰਜ ਤੇ ਲਗਾਇਆ ਸੀ ਉਦੋਂ।
ਹੂੰ।
ਸਾਢੇ ਬਾਰਾਂ ਸੌ ਕਿੱਲੋ ਲੱਗਦਾ ਸੱਤ ਬਾਈ ਪੰਜ ਤੇ।
ਅੱਛਾ, ਇਹ ਇੱਕ ਕਿੱਲੇ ਦੇ ਵਿੱਚ ਕਿੰਨੇ ਬੂਟੇ ਲੱਗ ਜਾਂਦੇ?
ਇੱਕ ਕਿੱਲੇ 'ਚ ਸਾਢੇ ਬਾਰਾਂ ਸੌ ਬੂਟਾ ਲੱਗਦਾ।
ਅੱਛਾ, ਸਾਢੇ ਬਾਰਾਂ ਸੌ ਬੂਟਾ ਲੱਗ ਜਾਂਦਾ।
ਹਾਂਜੀ ਹਾਂਜੀ।
ਫਿਰ ਉਸ ਤੋਂ ਬਾਅਦ ਅੰਕਲ ਇਹਦੀ ਸਾਂਭ ਸੰਭਾਲ, ਜਿਵੇਂ ਤੁਸੀਂ ਕਿਹਾ ਵੀ ਯੂਪੀ ਦੀ ਫਸਲ ਸੀਗੀ, ਪੰਜਾਬ ਦਾ ਐਟਮੋਸਫੇਅਰ ਇਹਨੂੰ।
ਨਹੀਂ, ਯੂਪੀ ਦੇ ਵਿੱਚ ਵੀ ਫਸਲ ਨਹੀਂ ਯੂਪੀ ਦੀ ਹੈਗੀ ਇਹ।
ਹਾਂ
ਇਹ ਫਸਲ ਵੈਸੇ ਸਾਊਥ ਦੀ ਹੈ ਸਾਰੀ, ਜਿੱਥੇ ਗਰਮ ਸਾਰਾ ਸਾਲ ਇੱਕੋ ਜਿਹਾ ਟੈਂਪਰੇਚਰ ਰਹਿੰਦਾ ਉੱਥੋਂ ਦੀ।
ਹਾਂ ਹੂੰ
ਸਾਡੇ ਮਈ ਜੂਨ ਵਿੱਚ ਵੀ ਗਰਮੀ ਜ਼ਿਆਦਾ ਹੋ ਜਾਂਦੀ, ਉਹਦੇ ਕਰਕੇ ਥੋੜ੍ਹਾ ਤੰਗ ਹੁੰਦਾ।
ਹੂੰ
ਅਤੇ ਨਵੰਬਰ ਦਸੰਬਰ, ਦਸੰਬਰ ਜਨਵਰੀ ਵੀ ਇਹ ਤੰਗ ਹੁੰਦਾ ਕਾਫੀ ਸਰਦੀ ਨਾਲ।
ਅੱਛਾ ਜੀ, ਠੀਕ ਹੈ
ਪਰ ਜੇ ਅਸੀਂ ਸਾਂਭ ਸੰਭਾਲ ਕਰ ਲਈਏ ਅਤੇ ਨਿਕਲ ਜਾਏ ਤਾਂ ਫਿਰ ਠੀਕ ਹੋ ਜਾਂਦਾ ਜੀ।
ਠੀਕ ਹੈ।
ਹਾਂ,
ਉਹਦਾ ਖੁਰਾਕ ਦਾ ਕੀ ਧਿਆਨ ਰੱਖਣਾ ਪੈਂਦਾ ਜੀ ਇਹਦਾ ਫਿਰ?
ਖੁਰਾਕਾਂ ਦੀਆਂ ਨਾਲ ਨਾਲ ਚੱਲਦੀਆਂ, ਜਿਹੜੇ ਸੋਲਾਂ ਤਰ੍ਹਾਂ ਦੇ ਤੱਤ ਨੇ ਉਹ ਵੀ ਦਿੱਤੇ ਜਾਂਦੇ ਸਾਰੇ ਇਹਨਾਂ ਨੂੰ ਵਾਰੀ ਵਾਰੀ ਹਰ ਟਾਈਮ ਸਿਰ।
ਹੂੰ ਅੱਛਾ।
ਅਤੇ ਬਾਕੀ ਐਨ ਪੀ ਕੇ ਜਿਹੜੀ ਨਾਈਟ੍ਰੋਜਨ ਅਤੇ ਫਾਸਫੋਰਸ ਅਤੇ ਜਿਹੜੀ ਪੋਟਾਸ਼ ਹੈ ਇਹਨਾਂ ਨੂੰ ਦਿੱਤੀ ਜਾਂਦੀ ਹੈ।
ਅੱਛਾ।
ਪਹਿਲਾਂ ਨਾਈਟ੍ਰੋਜਨ ਜ਼ਿਆਦਾ ਹੁੰਦੀ ਹੈ, ਫਿਰ ਜਦੋਂ ਪੌਦਾ ਤੁਰ ਪੈਂਦਾ ਫਿਰ ਫਾਸਫੋਰਸ ਜ਼ਿਆਦਾ ਹੁੰਦੀ ਹੈ।
ਹੂੰ ਅੱਛਾ,
ਜਦੋਂ ਇਹ ਫਲ 'ਤੇ ਆਉਂਦਾ ਫਿਰ ਪੋਟਾਸ਼ ਦੀ ਮਾਤਰਾ ਜ਼ਿਆਦਾ ਦਿੱਤੀ ਜਾਂਦੀ ਹੈ।
ਠੀਕ ਹੈ। ਹੁਣ ਇਹ ਇਸੇ ਬੂਟੇ ਦੀ ਆਪਾਂ ਗੱਲ ਕਰਦੇ ਹਾਂ, ਬੜਾ ਸੋਹਣਾ ਫਲ ਇਹਨੂੰ ਲੱਗਾ ਹੋਇਆ। ਇਹ ਕਿੰਨੀ ਦੇਰ ਦਾ ਬੂਟਾ ਹੈਗਾ ਜੀ ਇਹ?
ਬੂਟਾ ਇੱਕ ਸਾਲ ਦਾ ਹੁੰਦਾ ਹੈ, ਜਿਹੜਾ ਪਹਿਲੇ ਸਾਲ ਲਗਾਇਆ ਸੀ ਉਹ ਫਲ ਦੇ ਕੇ ਖਤਮ ਹੋ ਗਿਆ।
ਅੱਛਾ ਜੀ।
ਇਹ ਉਸ ਤੋਂ ਪਿਛਲੇ ਸਾਲ ਬੂਟਾ ਰੱਖਿਆ ਸੀ, ਐਤਕੀ ਫਲ ਦਿੱਤਾ ਇਹਨੇ।
ਹੂੰ
ਅਤੇ ਐਤਕੀ ਕਾਫੀ ਦਸ ਦਸ ਇਹਦੇ 'ਤੇ ਨੇ,
ਹੂੰ
ਦਸ ਪੰਜੇ ਨੇ ਤਕਰੀਬਨ, ਦੋ ਚਾਰ ਛੇ ਅੱਠ ਦਸ ਪੰਜੇ ਨੇ ਇਹਦੇ 'ਤੇ।
ਅੱਛਾ ਅੱਛਾ ਜੀ।
ਐਤਕੀ ਫਰੂਟ ਬਹੁਤ ਸੋਹਣਾ ਸੋਹਣਾ ਆ ਰਿਹਾ।
ਦੂਜੇ ਸਾਲ ਦੇ ਵਿੱਚ ਫਰੂਟ ਵਧੀਆ ਆਇਆ।
ਹਾਂਜੀ, ਬਹੁਤ ਵਧੀਆ ਆ ਰਿਹਾ ਜੀ ਪਹਿਲੇ ਸਾਲ ਨਾਲੋਂ। ਪਹਿਲੇ ਸਾਲ ਸਾਨੂੰ ਕੋਈ ਜਾਣਕਾਰੀ ਵੀ ਘੱਟ ਸੀ ਥੋੜ੍ਹੀ ਜਿਹੀ, ਅਤੇ ਹੁਣ ਬਾਕੀ ਕਿਸਾਨਾਂ ਨਾਲ ਸਾਡਾ ਗਰੁੱਪ ਬਣਿਆ ਹੋਇਆ ਯੂਪੀ ਵਾਲਿਆਂ ਨਾਲ ਵੀ,
ਹਾਂ, ਠੀਕ ਹੈ
ਇੱਕ ਦੂਜੇ ਨਾਲ ਫਿਰ ਗੱਲਬਾਤ ਕਰਕੇ ਆਪਾਂ ਕਰ ਚੱਲਦੇ ਹਾਂ।
ਠੀਕ ਹੈ ਠੀਕ ਹੈ। ਇਹ ਇਹ ਕਿਵੇਂ ਜੀ ਬੂਟਾ ਅਹ, ਹਰ ਕਿੰਨੇ ਸਾਲ ਬਾਅਦ ਇਹ ਫਿਰ ਬੂਟਾ ਵੱਢ ਦੇਣਾ ਪੈਂਦਾ, ਉਸ ਤੋਂ ਬਾਅਦ ਫਿਰ ਨਵਾਂ ਬੂਟਾ ਲਾਉਣਾ ਪੈਂਦਾ, ਜਾਂ ਕਿਵੇਂ ਚੱਲਦਾ ਜੀ ਇਹਦਾ ਚੱਕਰ, ਕਿਵੇਂ ਚੱਲਦਾ ਇਹਦਾ?
ਇਹ ਪਹਿਲੇ ਸਾਲ ਜਦੋਂ ਬੂਟਾ ਲਗਾਇਆ ਉਹਨੂੰ ਫਲ ਲੱਗਿਆ, ਜਦੋਂ ਫਲ ਆ ਗਿਆ ਇੱਕ ਬੂਟਾ ਨਾਲ ਰੱਖ ਲੈਣਾ, ਇਹਦੇ ਨਾਲ ਕਾਫੀ ਬੂਟੇ ਨਿਕਲਦੇ ਆ, ਅੱਠ ਅੱਠ ਦਸ ਦਸ ਉਹ ਕੱਟ ਦਿੱਤੇ ਜਾਂਦੇ ਆ।
ਹਾਂ। ਅੱਛਾ ਜੀ, ਠੀਕ ਹੈ ਠੀਕ ਹੈ।
ਉਹ ਪਹਿਲਾਂ ਇੱਕ ਬੂਟਾ ਰੱਖ ਕੇ ਰੱਖ ਰੱਖ ਕੇ ਨਾਲ ਬਾਕੀ ਕੱਟ ਦਿੱਤੇ ਜਾਂਦੇ, ਫਿਰ ਉਹ ਅਗਲੇ ਸਾਲ ਲਈ ਇੱਕ ਰੱਖਿਆ ਜਾਂਦਾ।
ਹਾਂ, ਮਤਲਬ ਇਹਦੇ ਵਾਸਤੇ ਤੁਹਾਨੂੰ ਬਾਰ-ਬਾਰ ਉਹ ਨਹੀਂ ਕਰਨੀ ਪਊ, ਜ਼ਮੀਨ ਛੇੜਨੀ ਨਹੀਂ ਪਊਗੀ, ਪਲਾਂਟੇਸ਼ਨ ਨਹੀਂ ਕਰਨੀ ਪਊਗੀ।
ਪਲਾਂਟੇਸ਼ਨ ਨਹੀਂ ਨਾ, ਪਲਾਂਟੇਸ਼ਨ ਨਹੀਂ ਜ਼ਿਆਦਾ ਕਰਨੀ। ਹਾਂਜੀ ਹਾਂਜੀ।
ਠੀਕ ਹੈ। ਤੇ ਪਾਣੀ ਪੂਣੀ ਫਿਰ ਇਹਨੂੰ ਕਿਵੇਂ ਆ ਜੀ ਸਿਸਟਮ?
ਪਾਣੀ ਅਸੀਂ ਡ੍ਰਿਪ ਸਿਸਟਮ ਲਾਇਆ ਹੋਇਆ ਸਾਰਾ।
ਅੱਛਾ ਜੀ,
ਹਾਂਜੀ, ਡ੍ਰਿਪ ਨਾਲ ਹੀ ਪਾਣੀ ਦਿੰਦੇ ਹਾਂ ਸਾਰਾ।
ਠੀਕ ਹੈ।
ਖਾਦਾਂ ਵੀ ਡ੍ਰਿਪ ਨਾਲ ਹੀ ਪੈਂਦੀਆਂ ਨੇ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਜਿਵੇਂ ਹੁਣ ਤੁਸੀਂ ਤਿੰਨ ਏਕੜ ਹੈ, ਤਿੰਨ ਏਕੜ ਦੇ ਵਿੱਚ ਅਹ, ਕਿੰਨੇ ਕੁ ਬੰਦੇ ਲਾਉਣੇ ਪੈਂਦੇ ਜੀ ਸਾਂਭ ਸੰਭਾਲ ਵਾਸਤੇ ਇਹਦੀ ਫਿਰ?
ਇੱਕ ਬੰਦਾ ਕਾਫੀ ਹੈ ਜੀ ਜਦੋਂ, ਹਾਂਜੀ, ਜਦੋਂ ਅੱਜ ਕੱਲ੍ਹ ਹੁਣ ਜਦੋਂ ਫਰੂਟ ਬੰਨਣਾ ਹੁਣ ਫਿਰ ਇੱਕ ਬੰਦਾ ਹੋਰ ਲਗਾ ਦਈਦਾ ਨਾਲ, ਦੋ ਬੰਦੇ ਫਿਰ ਜਦੋਂ ਫਰੂਟਿੰਗ ਤੱਕ ਦੋ ਬੰਦੇ ਸਾਡੇ ਕੰਮ ਵਧੀਆ ਕਰ ਲੈਣਗੇ।
ਤਿੰਨ ਕਿੱਲੇ ਨੂੰ ਸੰਭਾਲਣ ਲਈ? ਹਾਂ। ਅੱਛਾ,
ਜਦੋਂ ਫਰੂਟ ਤੋੜਨਾ ਉਦੋਂ ਲੇਬਰ ਲਾ ਲਈਦਾ, ਦੋ ਚਾਰ ਬੰਦੇ ਦਿਹਾੜੀ 'ਤੇ ਲਾ ਲਈਦਾ, ਇੱਕ ਬੰਦਾ ਵੈਸੇ ਸਾਂਭ ਲੈਂਦਾ ਸਾਰਾ ਸਾਰੇ ਨੂੰ।
ਠੀਕ ਹੈ, ਠੀਕ। ਅੱਛਾ ਅੱਛਾ, ਮੈਨੂੰ ਤੁਸੀਂ ਇੱਕ ਬੂਟਾ ਅੰਕਲ ਕਿੰਨਾ ਫਲ ਦਿੰਦਾ ਜੀ ਫਿਰ ਇਹ?
ਇੱਕ ਬੂਟਾ ਤਕਰੀਬਨ ਵੀਹ ਕਿਲੋ ਤੋਂ ਲੈ ਕੇ ਤੀਹ ਕਿਲੋ ਤੱਕ ਫਲ ਦਿੰਦਾ।
ਅੱਛਾ, ਤੇ ਫਿਰ ਇਹ ਇਹ ਕਿੰਨੀ ਵਾਰੀ ਇਹਨੂੰ ਫਲ ਲੱਗਦਾ ਜੀ?
ਹੂੰ।
ਕਿਹੜੇ ਸੀਜ਼ਨ ਦੇ ਵਿੱਚ ਆ ਕੇ ਫਲ?
ਇੱਕ ਇੱਕ ਹੀ ਫਲ ਇੱਕ ਹੀ ਫਲ ਲੱਗਦਾ।
ਸਾਲ ਦੇ ਵਿੱਚ?
ਹਾਂਜੀ, ਜੋ ਜੂਨ ਜੁਲਾਈ ਚ ਫਲ ਨਿਕਲਦਾ ਤੇ ਤਿੰਨ ਮਹੀਨੇ ਬਾਅਦ ਪੱਕ ਜਾਣਾ ਨੇ।
ਅੱਛਾ ਜੀ।
ਅਕਤੂਬਰ, ਸਤੰਬਰ ਅਕਤੂਬਰ ਦੇ ਵਿੱਚ ਪੱਕ ਜਾਣਾ ਨੇ।
ਠੀਕ ਹੈ।
ਉਹਨੂੰ ਉਦੋਂ ਤੋੜਨ ਯੋਗ ਹੋ ਜਾਣਾ ਨੇ।
ਉਸ ਤੋਂ ਬਾਅਦ ਤੋੜਨ ਯੋਗ ਹੋ ਜਾਣਾ।
ਹਾਂਜੀ
ਜਿਵੇਂ ਤੁਸੀਂ ਅਹ, ਅਹ, ਜਿੱਦਾਂ ਜੂਨ ਦੇ ਵਿੱਚ ਲਾਇਆ ਤੇ ਫਲ ਜਿਹੜਾ ਉਹ ਅਹ, ਪੂਰਾ ਅੱਗੇ ਇੱਕ ਸਾਲ ਬਾਅਦ ਲੱਗਣਾ ਜੀ ਉਹਨੂੰ?
ਹਾਂਜੀ।
ਜੂਨ ਮਹੀਨੇ 'ਚ ਜਾ ਕੇ ਫਲ ਲੱਗੂਗਾ ਫਿਰ?
ਹਾਂ, ਜੂਨ ਚ ਨਹੀਂ, ਕਈ ਵਾਰੀ ਪਹਿਲਾਂ ਵੀ ਲੱਗ ਸਕਦਾ, ਮਈ ਚ ਵੀ ਲੱਗ ਸਕਦਾ।
ਅੱਛਾ ਜੀ।
ਸੇਵਾ ਵਧੀਆ ਹੋਏ ਤੇ ਮਈ ਚ ਵੀ ਲੱਗ ਸਕਦਾ।
ਠੀਕ ਹੈ।
ਵੈਸੇ ਤੇ ਇਹਦਾ ਜੀ ਨਾਈਨ ਹੈ ਤੇ ਨੌ ਮਹੀਨੇ ਚ ਫਲ, ਸਾਲ ਚ ਫਲ ਦੇ ਜਾਂਦਾ, ਸਾਲ ਦੇ ਵਿੱਚ।
ਅੱਛਾ, ਇਹ ਵੈਰਾਈਟੀ ਚੰਗੀ ਹੈ ਕੇਲੇ 'ਚ, ਜੀ ਨਾਈਨ ਵੈਰਾਈਟੀ ਹੈ।
ਹਾਂਜੀ ਹਾਂਜੀ। ਹੂੰ।
ਅੱਛਾ, ਹੁਣ ਇੱਕ ਕਿੱਲੇ ਦਾ ਬਾਈ ਤੇਈ ਕਿੱਲੋ ਤੁਸੀਂ ਦੱਸ ਰਹੇ ਹੋ ਕਿ
ਆ ਵੀਹ ਤੋਂ ਪੱਚੀ ਤੱਕ।
ਵੀਹ ਤੋਂ ਪੱਚੀ ਕਿੱਲੋ ਕਿੱਲੇ ਦੇ ਵਿੱਚ ਫਿਰ ਕਿੰਨਾ ਝਾੜ ਨਿਕਲਦਾ ਜੀ ਇਹਦਾ?
ਹੂੰ ਹੂੰ। ਕਿੱਲੇ ਦੇ ਵਿੱਚ ਢਾਈ ਸੌ ਤੋਂ ਤਿੰਨ ਸੌ ਕੁਇੰਟਲ ਤੱਕ ਨਿਕਲਦਾ।
ਅੱਛਾ, ਰੇਟ ਕੀ ਰਹਿੰਦਾ ਜੀ ਇਹਦਾ ਮਾਰਕੀਟ 'ਚ?
ਹੂੰ। ਰੇਟ ਮਾਰਕੀਟ ਦਾ ਕੱਚੇ ਦੇ ਵਿੱਚ ਹੈਗਾ ਸੋਲਾਂ ਰੁਪਏ ਤੋਂ ਲੈ ਕੇ ਛੱਬੀ ਰੁਪਏ ਤੱਕ ਰੇਟ ਵਾਧਾ ਘਟਦਾ ਰਹਿੰਦਾ।
ਕਿੱਲੋ?
ਹਾਂਜੀ ਹਾਂਜੀ।
ਠੀਕ ਹੈ। ਔਰ ਫਿਰ ਕਿੱਲੇ 'ਚੋਂ ਖਰਚ ਕਿੰਨਾ ਆਉਂਦਾ ਜੀ ਇੱਕ ਸਾਲ ਦਾ ਸੰਭਾਲਣ ਵਾਸਤੇ?
ਖਰਚਾ ਟੋਟਲ ਜੇ ਪਹਿਲੇ ਸਾਲ ਦਾ ਲਾਈਏ ਵੀ ਬੂਟੇ ਲਗਾ ਕੇ ਡੇਢ ਡੇਢ ਤੋਂ ਪੌਣੇ ਦੋ ਲੱਖ ਰੁਪਇਆ ਖਰਚਾ ਆ ਜਾਂਦਾ ਜੀ।
ਅੱਛਾ।
ਹਾਂਜੀ, ਵਿੱਚੇ ਲੇਬਰ, ਖਾਦਾਂ ਵਗੈਰਾ ਸਾਰਾ ਕੁਛ ਪਾ ਕੇ।
ਅੱਛਾ ਜੀ।
ਹਾਂਜੀ।
ਜਦੋਂ ਪਹਿਲਾ ਸਾਲ ਆਪਾਂ ਲਾਉਂਦੇ ਆ, ਇੱਕ ਡੇਢ ਲੱਖ ਦੇ ਕਰੀਬ ਆ ਜਾਂਦਾ ਜਦੋਂ ਪਹਿਲਾ ਬੰਦ ਕਿਸੇ ਨੇ ਬਾਗ ਲਾਉਣਾ?
ਹਾਂ, ਸਾਰੇ ਸਾਲ ਚ ਆਏਗਾ ਨਾ ਖਰਚਾ।
ਇੱਕ ਡੇਢ ਲੱਖ ਦੇ ਵਿੱਚ ਪੂਰੇ ਸਾਲ ਦੇ ਵਿੱਚ ਇੱਕ ਲੱਖ ਡੇਢ ਲੱਖ ਕਿੱਲਾ।
ਹਾਂ ਹਾਂਜੀ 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 ਹਾਂਜੀ।
ਉਸ ਤੋਂ ਬਾਅਦ ਦੂਜੇ ਸਾਲ ਖਰਚਾ ਘਟਦਾ ਫਿਰ ਜੀ? ਕੀ ਖਰਚਾ ਰਹੇ?
ਦੂਜੇ ਸਾਲ ਖਰਚਾ ਘਟਦਾ, ਜਿਸ ਤਰ੍ਹਾਂ ਡਰਿਪ ਦਾ ਖਰਚਾ ਘਟ ਗਿਆ, ਬੈੱਡ ਬਣਾਉਣ ਦਾ ਖਰਚਾ ਘਟ ਗਿਆ, ਫਿਰ ਇਹਨੂੰ ਪੌਦੇ ਲਗਾਉਣ ਦਾ ਖਰਚਾ ਘਟ ਗਿਆ।
ਹਾਂ ਹਾਂ। ਹੂੰ।
ਇਹ ਕਈ ਖਰਚੇ ਘਟਦੇ, ਸੱਠ ਸੱਤਰ ਹਜ਼ਾਰ ਦਾ ਫਰਕ ਪੈ ਜਾਂਦਾ।
ਅੱਛਾ, ਫਿਰ ਉਹ ਬਿਲਕੁਲ ਆ ਜਾਂਦਾ ਮਿਨੀਮਮ ਦੇ ਉੱਤੇ ਆ ਜਾਂਦਾ ਹਨਾ,
ਹੂੰ। ਫਿਰ ਲੱਖ ਸਵਾ ਲੱਖ ਦੇ ਅੱਗੇ ਖਰਚਾ ਆਊਗਾ।
ਖਰਚਾ ਸੰਭਾਲਣ ਤੇ ਆਊਗਾ।
ਹੂੰ।
ਫਸਲ ਕਿੰਨੇ ਦੀ ਕੱਢਦਾ ਜੀ ਫਿਰ ਇਹ? ਢਾਈ ਤੋਂ ਤਿੰਨ ਲੱਖ ਦੀ ਫਸਲ ਕੱਢਦਾ ਜੀ?
ਨਹੀਂ, ਜੇ ਚੰਗਾ ਭਾਅ ਮਿਲਦਾ ਸਾਢੇ ਚਾਰ ਪੰਜ ਲੱਖ ਦੀ, ਛੇ ਲੱਖ ਤੱਕ ਦੀ ਫਸਲ ਆ ਜਾਂਦੀ ਹੈ।
ਕਿੱਲੇ ਚੋਂ ਛੇ ਲੱਖ ਦੀ ਫਸਲ ਕੱਢ ਜਾਂਦਾ।
ਹਾਂਜੀ, ਜੇ ਚੰਗਾ ਝਾੜ ਤੇ ਚੰਗਾ ਰੇਟ ਹੋਏ।
ਅੱਛਾ,
ਮਿਨੀਮਮ ਲਗਾ ਲਓ ਤੁਸੀਂ ਢਾਈ ਲੱਖ ਤਿੰਨ ਲੱਖ ਦੇ ਕਰੀਬ ਲਾ ਲਓ।
ਬਚਾ ਹੈਗਾ
ਜੇ ਫਸਲ ਰੇਟ ਵੀ ਘੱਟ ਜਾਏ ਤੇ ਤਾਂ ਵੀ।
ਤਾਂ ਵੀ ਦੋ ਢਾਈ ਲੱਖ ਰੁਪਇਆ ਬੰਦਾ ਨਹੀਂ ਛੱਡਦਾ।
ਹਾਂਜੀ ਹਾਂਜੀ।
ਅੱਛਾ, ਇਹ ਮੈਨੂੰ ਦੱਸਿਓ ਅੰਕਲ, ਸਾਰਾ ਸਾਲ ਵੱਜਣਾ ਪੈਂਦਾ ਜੀ ਇਹਨਾਂ ਦੇ ਨਾਲ? ਜਿੱਦਾਂ ਆਪਾਂ ਹੋਰ ਫਸਲਾਂ ਦੇਖਦੇ ਹਾਂ, ਕਣਕ ਝੋਨੇ ਦਾ ਆਪਾਂ ਕਣਕ 'ਚ ਥੋੜੀ ਜਿਹੀ ਫਿਰ ਵੀ ਮਾੜੀ ਮੋਟੀ ਸਮਾਂ ਮਿਲ ਜਾਂਦਾ, ਝੋਨੇ ਸਮੇਂ ਤਾਂ ਬੰਦੇ ਕੋਲ ਵਿਹਲ ਹੀ ਨਹੀਂ ਮਿਲਦਾ, ਇਹਦੇ ਵਿੱਚ ਸਾਰਾ ਸਾਲ ਵੱਜਣਾ ਪੈਂਦਾ ਨਾਲ ਫਸਲ?
ਹਾਂਜੀ, ਇਹ ਜਿੰਨੀ ਆਪਾਂ ਮਿਹਨਤ ਕਰਦੇ ਹਾਂ ਉਨਾ ਫਲ ਆਉਂਦਾ।
ਹਾਂ।
ਹਾਂਜੀ, ਜਿੰਨਾ ਕਹਿੰਦੇ ਗੁੜ ਪਾਓ ਉਨਾ ਮਿੱਠਾ, ਇਸ ਤਰ੍ਹਾਂ ਮਤਲਬ ਕਿ ਜਿੰਨੀ ਅਸੀਂ ਮਿਹਨਤ ਕਰਦੇ ਹਾਂ ਉਨਾ ਫਲ ਚੰਗਾ ਵਧੀਆ ਆਏਗਾ।
ਹੂੰ। ਤੇ ਜਦੋਂ ਤੁਸੀਂ ਪਹਿਲੇ ਸਾਲ ਤੁਹਾਡਾ ਫਲ ਤਿਆਰ ਕਰ ਲਿਆ, ਤੁਸੀਂ ਵੇਚਿਆ ਕਿਵੇਂ?
ਹਾਂਜੀ।
ਇਹਦਾ ਤਾਂ ਢਾਹ ਵੀ ਨਹੀਂ ਹੋਣਾ ਵੀ ਕਿੱਥੇ ਲੈ ਕੇ ਜਾਈਏ ਇਹਨੂੰ, ਵੇਚੀਏ ਕਿਵੇਂ?
ਵੇਚਣ 'ਚ ਜਿਹੜੇ ਇੱਥੇ ਹੈਗੇ ਆ ਆੜ੍ਹਤੀਏ ਉਹ ਥੋੜ੍ਹਾ ਜਿਹਾ ਕਰਦੇ ਸੀ, ਨਖਰਾ ਕਰਦੇ ਸੀ।
ਹਾਂ।
ਫਿਰ ਸਾਡੇ ਕੋਲ ਚੈਂਬਰ ਬਣੇ ਹੋਏ ਸੀ, ਕੱਲ੍ਹ ਆਈਸਕ੍ਰੀਮ ਦਾ ਪਹਿਲਾਂ ਕੰਮ ਕਰਦੇ ਸੀ ਅਤੇ ਉਹਦੇ ਨਾਲ ਨਾ ਚੈਂਬਰ ਬਣੇ ਹੋਏ, ਉਹ ਚੈਂਬਰਾਂ 'ਚ ਅਸੀਂ ਪਕਾ ਕੇ ਵੇਚਿਆ ਫਿਰ ਕੇਲਾ।
ਆਪ ਮੰਡੀ ਜਾ ਕੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਅਤੇ ਥੋੜ੍ਹਾ ਜਿਹਾ ਕੇਲਾ ਸਾਡਾ ਲੇਟ ਹੋ ਗਿਆ ਸੀ, ਉਹਦੇ ਕਰਕੇ ਖਰਾਬ ਵੀ ਹੋਇਆ ਕੇਲਾ ਸਾਡਾ।
ਅੱਛਾ ਜੀ।
ਅਤੇ ਵੈਸੇ ਠੀਕ ਪੈਸੇ ਵੱਟੇ ਗਏ।
ਅੱਛਾ, ਪੈਸੇ ਚੰਗੇ ਵੱਟ ਲਏ।
ਹਾਂਜੀ।
ਅੱਛਾ, ਪਹਿਲੇ ਸਾਲ ਤੁਸੀਂ ਡੇਢ ਤੋਂ ਮੈਨੂੰ ਲੱਗਦਾ ਵੀ ਇੱਕ ਲੱਖ ਸੱਠ ਸੱਤਰ ਹਜ਼ਾਰ ਰੁਪਏ ਖਰਚਿਆ, ਉਹ ਪਹਿਲੇ ਸਾਲ ਪੂਰਾ ਹੋਇਆ ਪੈਸਾ?
ਹਾਂ, ਪੂਰਾ ਹੋ ਗਿਆ, ਕਾਫੀ ਪੈਸੇ ਬਚੇ ਸਾਨੂੰ। ਹੂੰ ਹੂੰ।
ਅੱਛਾ, ਨਾਲੇ ਨਗਦ ਪੈਸੇ ਆਈ ਜਾਂਦੇ ਇਹਦੇ ਵਿੱਚ।
ਹਾਂਜੀ ਹਾਂਜੀ, ਨਹੀਂ ਪੈਸੇ ਆਏ।
ਫਿਰ ਦੂਸਰੇ ਸਾਲ ਇਹਦਾ ਕੋਈ ਫਰਕ ਲੱਗ ਰਿਹਾ ਤੁਹਾਨੂੰ ਹੁਣ?
ਐਤਕੀ ਫਰੂਟ ਬਹੁਤ ਵਧੀਆ ਜੀ।
ਅੱਛਾ।
ਐਤਕੀ ਫਰੂਟ ਪਿਛਲੇ ਸਾਲ ਤੇ ਕੱਦ ਛੋਟਾ ਰਿਹਾ ਸੀ ਬੂਟਿਆਂ ਦਾ, ਐਤਕੀ ਸੱਤ ਫੁੱਟ ਅੱਠ ਫੁੱਟ ਕੱਦ ਹੈ ਜੀ।
ਹਾਂ ਹਾਂ।
ਅਤੇ ਪਿਛਲੇ ਸਾਲ ਤੇ ਇੱਥੇ ਤੱਕ ਫਰੂਟ ਇੱਥੋਂ ਸ਼ੁਰੂ ਹੁੰਦਾ ਸੀ ਛੇ ਫੁੱਟ ਤੋਂ, ਐਤਕੀ ਅੱਠ ਸਾਢੇ ਫੁੱਟ ਅੱਠ ਫੁੱਟ ਤੋਂ ਫਰੂਟ ਸ਼ੁਰੂ ਹੋ ਰਿਹਾ।
ਹਾਂਜੀ ਹਾਂਜੀ।
ਫਰੂਟ ਵੀ ਬਹੁਤ ਵਧੀਆ ਆਇਆ ਐਤਕੀ।
ਹਾਂ, ਫਰੂਟ ਵੀ ਸ਼ਾਨਦਾਰ ਹੈ।
ਹੂੰ।
ਅੱਛਾ, ਜਦੋਂ ਫਿਰ ਉਹ ਇਸ ਵਾਰ ਹੈਗਾ ਮਾਰਕੀਟ ਦੇ ਵਿੱਚ ਤੁਹਾਡਾ ਵੀ ਕੇਲਾ ਆਪਾਂ ਸਰਦਾਰ ਸਾਹਿਬ ਤੋਂ ਖਰੀਦਣਾ?
ਹਾਂਜੀ ਹਾਂਜੀ, ਐਤਕੀ ਆੜ੍ਹਤੀਏ ਗੱਲ ਕਰਦੇ ਆ ਕਿ ਅਸੀਂ ਕੇਲਾ ਸਾਨੂੰ ਦੇ ਦਿਓ, ਕਿਉਂਕਿ ਜਦੋਂ ਪਕਾ ਕੇ ਅਸੀਂ ਵੇਚਿਆ ਸੀ ਤੇ ਉਹ ਸਾਢੇ ਪੰਜ ਸੌ ਦਾ ਛੇ ਸੌ ਦਾ ਕਰੇਟ ਵੇਚਦੇ ਸੀ, ਅਸੀਂ ਪੰਜ ਸੌ ਦਾ ਵੇਚਦੇ ਰਹੇ ਹਾਂ।
ਅੱਛਾ। ਹਾਂ। ਅੱਛਾ ਜੀ।
ਅਤੇ ਉਹ ਫਿਰ ਥੋੜ੍ਹਾ ਤੰਗ ਹੁੰਦੇ ਸੀ ਅਤੇ ਹੁਣ ਐਤਕੀ ਕਹਿੰਦੇ ਸਾਨੂੰ ਦੇ ਦਿਓ, ਪਕਾਇਓ ਨਾ ਤੁਸੀਂ, ਸਾਨੂੰ ਕੱਚਾ ਕੇਲਾ ਦੇ ਦਿਓ।
ਅੱਛਾ, ਕੱਚਾ ਦੇ ਦਿਓ, ਆਪ ਨਾ ਵੇਚੋ।
ਹਾਂ ਹਾਂਜੀ,
ਆਪ ਫਿਰ ਕੀ ਪਲਾਨ ਕੀਤਾ ਇਸ ਵਾਰ, ਵੀ ਕੱਚਾ ਵੇਚਣਾ ਕਿ ਪਕਾ ਕੇ ਵੇਚਣਾ?
ਕੁਛ ਪਕਾ ਕੇ ਵੇਚਾਂਗੇ ਜੀ।
ਹੂੰ, ਤੇ ਕੁਛ ਕੱਚਾ ਵੇਚੋਗੇ।
ਹਾਂਜੀ, ਕੁਛ ਕੱਚਾ ਵੇਚਾਂਗੇ।
ਠੀਕ ਹੈ। ਤੇ ਇਹਦੀ ਫਿਰ ਤੜਾਈ ਵਾਸਤੇ ਤੁਹਾਨੂੰ ਲੇਬਰ ਲਾਉਣੀ ਪੈਂਦੀ ਹੈ, ਪੈਸੇ ਇਹਦੇ ਬਿਲਕੁਲ ਨਗਦ ਹੈ। ਸਾਂਭ ਸੰਭਾਲ ਵਾਸਤੇ ਇੱਕ ਵਾਰ ਤੁਹਾਨੂੰ ਜ਼ੋਰ ਮਾਰਨਾ ਪਊਗਾ, ਉਸ ਤੋਂ ਬਾਅਦ ਚੰਗੀ ਕਮਾਈ ਹੈਗੀ ਹੈ।
ਹਾਂ ਠੀਕ ਹੈ ਜੀ, ਦੂਜੀਆਂ ਫਸਲਾਂ ਨਾਲੋਂ ਵਧੀਆ ਜੀ। ਨਾਲੇ ਇੱਕ ਵੱਡੀ ਗੱਲ ਹੈ ਕਿ ਪਾਣੀ ਬਹੁਤ ਇਹਨੂੰ,
ਹੂੰ, ਘੱਟ ਲੱਗਦਾ,
ਜਿਸ ਤਰ੍ਹਾਂ ਝੋਨੇ ਨੂੰ ਪਾਣੀ ਲਗਾਉਂਦੇ ਹਾਂ, ਉਹਦਾ ਦਸਵਾਂ ਹਿੱਸਾ ਪਾਣੀ ਲੱਗਦਾ ਸਾਨੂੰ।
ਪਾਣੀ ਵੀ ਬਚਦਾ।
ਹਾਂ, ਦਸ ਹਿੱਸੇ ਘੱਟ ਪਾਣੀ ਲੱਗਦਾ ਇਹਨੂੰ।
ਕੋਈ ਕੋਈ ਏਰੀਆ ਦਾ ਫਰਕ ਪੈਂਦਾ? ਜਿੱਦਾਂ ਪੰਜਾਬ ਦੇ ਵਿੱਚ ਵੀ ਅਲੱਗ-ਅਲੱਗ ਤਰ੍ਹਾਂ ਦੀ ਜ਼ਮੀਨ ਹੈ, ਕਿਤੇ ਕੱਲਰ ਵਾਲੀ ਹੈ, ਕਿਤੇ ਕੰਢੀ ਖੇਤਰ ਆ ਜਾਂਦਾ, ਉਹਦਾ ਕੋਈ ਫਰਕ ਪੈਂਦਾ ਜੀ ਇਹਨੂੰ?
ਹਾਂਜੀ, ਇਹ ਦੋ ਮੱਟ ਮਿੱਟੀ 'ਚ ਜਾਂ ਰੇਤਲੀ ਮਿੱਟੀ 'ਚ ਵਧੀਆ ਹੁੰਦਾ ਜੀ, ਚੀਕਣੀ ਮਿੱਟੀ 'ਚ ਘੱਟ ਹੁੰਦਾ ਜੀ।
ਚੀਕਣੀ 'ਚ ਘੱਟ ਹੁੰਦਾ, ਰੇਤਲੀ 'ਚ ਵਧੀਆ ਹੁੰਦਾ।
ਹਾਂਜੀ, ਰੇਤਲੀ ਜਾਂ ਦੋ ਮੱਟ ਮਿੱਟੀ ਹੋਏ।
ਠੀਕ ਹੈ। ਅੱਛਾ, ਅੱਗੇ ਹੋਰ ਬਹੁਤ ਸਾਰੇ ਕਿਸਾਨ ਚਾਹਣਗੇ ਵੀਡੀਓ ਨੂੰ ਦੇਖ ਕੇ ਜਾਂ ਤੁਹਾਨੂੰ ਪਹਿਲਾਂ ਵੀ ਦੇਖਦੇ ਨੇ ਜਾਂ ਜਾਣਦੇ ਹੋਣਗੇ, ਕੇਲੇ ਦੀ ਖੇਤੀ ਕਰਨਾ ਚਾਹੁੰਦੇ ਨੇ, ਕਿਹੜੀ ਕਿਹੜੀ ਗੱਲ ਦਾ ਧਿਆਨ ਰੱਖਣ ਜੇ ਸ਼ੁਰੂਆਤ ਕਰਨੀ ਹੈ, ਕਿੰਨੇ ਕੁ ਏਰੀਏ ਰਕਬੇ ਤੋਂ ਸ਼ੁਰੂ ਕਰਨ ਜੀ?
ਹਾਂ ਹਾਂ, ਘੱਟੋ ਘੱਟ ਇੱਕ ਏਕੜ ਤੋਂ ਸ਼ੁਰੂ ਕਰਨ।
ਘੱਟੋ ਘੱਟ ਇੱਕ ਏਕੜ ਤੋਂ।
ਹੂੰ।
ਮਾਰਕੀਟ ਦੀ ਦਿੱਕਤ ਤਾਂ ਨਹੀਂ ਆਊ?
ਮਾਰਕੀਟ ਦੀ ਦਿੱਕਤ ਨਹੀਂ ਆਊਗੀ, ਜੇ ਘੱਟ ਲਗਾਉਣਗੇ ਫਿਰ ਥੋੜ੍ਹਾ ਫਲ ਹੁੰਦਾ, ਥੋੜ੍ਹਾ ਫਲ ਵਿਕਦਾ ਨਹੀਂ ਫਿਰ।
ਅੱਛਾ।
ਫਿਰ ਜੇ ਇਕੱਠਾ ਲੱਗਿਆ, ਜ਼ਿਆਦਾ ਲੱਗਿਆ ਹੋਏ ਅਤੇ ਇਕੱਠੀ ਗੱਡੀ ਲੱਥੇ ਤੇ ਫਿਰ ਉਹਦਾ ਫਾਇਦਾ ਵੀ ਹੈ, ਨਾਲੇ ਪੈਸੇ ਵੀ ਚਾਰ ਇਕੱਠੇ ਆਉਂਦੇ ਆ, ਨਾਲੇ ਵਿਕਣ 'ਚ ਵੀ ਸੌਖ ਰਹਿੰਦੀ ਹੈ।
ਹਾਂ, ਵਿਕਣ 'ਚ ਵੀ ਸੌਖ ਰਹਿੰਦੀ ਹੈ।
ਹਾਂਜੀ,
ਜਿਹੜੇ ਪਹਿਲਾਂ ਟੀਚਰਾਂ ਮਾਰਦੇ ਸੀ, ਹੁਣ ਕੇਲਿਆਂ ਵਾਲੇ ਸਰਦਾਰ ਕਹਿੰਦੇ ਕਿ ਨਹੀਂ?
ਉਹ ਇਤਨਾ ਹੀ ਕਰਦੇ ਆ ਬਸ।
ਉਹ ਕੁਝ ਬੰਦੇ ਹੁੰਦੇ ਆ, ਉਹ ਨਾ ਕੋਈ ਕਰਦੇ ਆ ਨਾ ਕਰਨ ਦਿੰਦੇ ਕਿਸੇ ਨੂੰ।
ਹਾਂ।
ਹਾਂਜੀ, ਉਹ ਉਤਨਾ ਦੇ ਉਤਨਾ ਰਹਿੰਦੇ ਆ, ਉਹ ਨਹੀਂ ਕਰਦੇ। ਉਤਨਾ ਸਾਡੇ ਕੋਲ ਬਾਰਾਂ ਕਿੱਲੇ ਐਤਕੀ ਕੇਲਾ ਲੱਗਿਆ ਹੋਰ।
ਅੱਛਾ ਜੀ।
ਹਾਂਜੀ, ਜਿਹਦੀ ਦੇਖ ਰੇਖ ਵੀ ਅਸੀਂ ਨਾਲ ਕਰਵਾ ਰਹੇ ਉਹਨਾਂ ਦੇ ਸਾਰੇ।
ਠੀਕ ਹੈ। ਆਪ ਹੀ ਕਰਵਾ ਰਹੇ ਹੈ ਨਾ।
ਹਾਂਜੀ ਹਾਂਜੀ,
ਅੱਛਾ, ਤੁਸੀਂ ਇਹ ਵੀ ਜੇ ਕਿਸੇ ਨੇ ਲਾਉਣਾ ਤੇ ਨਾਲ ਸਾਥ ਵੀ ਦਿਓਗੇ ਪੂਰਾ ਪ੍ਰੋਪਰ, ਹਨਾ?
ਸਾਥ ਪੂਰਾ ਦਿਆਂਗੇ। ਹਾਂਜੀ ਹਾਂਜੀ
ਠੀਕ ਹੈ, ਚਲੋ ਇਹ ਵੀ ਬੜੀ ਚੰਗੀ ਗੱਲ ਹੈ। ਆਪਾਂ ਡਾਇਰੈਕਟ ਨੰਬਰ ਨਹੀਂ ਸਾਂਝਾ ਕਰਾਂਗੇ, ਨੰਬਰ ਦਵਾਂਗੇ ਸਕਰੀਨ ਦੇ ਉੱਤੇ। ਜੇ ਕੋਈ ਚਾਹਵਾਨ ਕਿਸਾਨ ਹੋਊਗਾ ਵਾਕਈ ਜਿਹਨੇ ਗਰਾਊਂਡ ਦੇ ਉੱਤੇ ਕੰਮ ਕਰਨਾ ਹੋਇਆ ਤਾਂ ਅਸੀਂ ਮਿਲਾਵਾਂਗੇ। ਤੁਸੀਂ ਜਿਹੜੀ ਆ ਪੂਰੀ ਜਾਣਕਾਰੀ ਵੀ ਸਰਦਾਰ ਸਾਹਿਬ ਤੋਂ ਲੈ ਸਕਦੇ ਹੋ। ਆਖਰੀ ਸਵਾਲ ਆ ਮੇਰਾ, ਤੁਸੀਂ ਧਾਗੇ ਬੰਨ ਰਹੇ ਸੀਗੇ ਜੀ, ਉਹ ਕੱਟ ਕੇ ਉਹਦੀ ਸਿਲਾਈ ਜੀ ਕਰਕੇ, ਉਹ ਉਹ ਕੀ ਹੈਗਾ ਜੀ ਸਿਸਟਮ?
ਹਾਂਜੀ ਹਾਂਜੀ। ਜ ਉਹ ਜਦੋਂ ਫਰੂਟ ਨਿਕਲਦਾ ਨਾ ਜੀ, ਉਦੋਂ ਅਸੀਂ ਆ ਥੱਲੇ ਉਹਨੂੰ ਕੱਟ ਦਿੰਦੇ ਹਾਂ ਇਸ ਤਰ੍ਹਾਂ, ਇਹਨੂੰ ਕੱਟਿਆ ਜਾਂਦਾ।
ਅੱਛਾ ਜੀ।
ਉਹ ਤੁਸੀਂ ਵੀਡੀਓ ਸ਼ੂਟ ਕੀਤੀ ਆ ਤੇ ਇੱਥੇ ਧਾਗਾ ਬੰਨ੍ਹ ਦਿੰਦੇ ਹਾਂ ਅਸੀਂ।
ਹਾਂ।
ਪਹਿਲਾਂ ਲਾਲ ਧਾਗੇ ਬੰਨੇ ਸੀ, ਤੇ ਅੱਜ ਤੋਂ ਦਸ ਪੰਦਰਾਂ ਦਿਨ ਜਿਹੜਾ ਪਹਿਲਾਂ ਫਰੂਟ ਨਿਕਲਿਆ, ਉਹਨੂੰ ਪਹਿਲੇ ਫਰੂਟ ਨੂੰ ਲਾਲ ਧਾਗੇ ਬੰਨੇ ਸੀ।
ਅੱਛਾ ਜੀ। ਹਾਂ
ਉਹ ਨਿਸ਼ਾਨੀ ਲੱਗ ਜਾਂਦੀ ਹੈ ਕਿ ਇਹ ਪਹਿਲੀ ਉਮਰ ਦਾ ਹੈ, ਤੋੜਨ ਵੇਲੇ ਵੀ ਲੱਗ ਰਹਿੰਦਾ।
ਹਾਂ।
ਬਾਕੀ ਇਹਨੂੰ ਸਪਰੇਆਂ ਵਗੈਰਾ ਕਰਨੀਆਂ ਹੁੰਦੀਆਂ, ਉਹਦੇ ਨਾਲ ਵੀ ਪਤਾ ਲੱਗ ਜਾਂਦਾ ਵੀ ਇਹਨੂੰ ਦੂਜੀ ਸਪਰੇਅ ਹੋ ਗਈ ਹੈ, ਤੀਜੀ ਹੋ ਗਈ ਹੈ।
ਠੀਕ ਹੈ,
ਹਾਂਜੀ ਹਾਂਜੀ। ਤੇ ਇਸ ਤਰ੍ਹਾਂ ਇਹਦੀ ਉਮਰ ਹੁੰਦੀ ਹੈ, ਜਦੋਂ ਫੁੱਲ ਨਿਕਲਿਆ ਉਸ ਤੋਂ ਨੱਬੇ ਦਿਨ ਬਾਅਦ ਤੋੜਾਈ ਹੁੰਦੀ ਇਹਦੀ।
ਠੀਕ ਹੈ, ਠੀਕ ਹੈ।
ਫਿਰ ਅਸੀਂ ਜਿਹੜੇ ਹੁਣ ਅੱਜ ਬੰਨਣੇ ਅਸੀਂ, ਅੱਜ ਇਹਨੂੰ ਸਫਾਈ ਕਰਕੇ ਇਹ ਤੋਂ ਕੱਟ ਕੇ ਤੇ ਜਿੰਨੇ ਕੇਲੇ ਰੱਖਣੇ ਉਹ ਰੱਖ ਕੇ ਨਿਸ਼ਾਨੀ ਬੰਨ੍ਹ ਦੇਣੀ ਅੱਜ।
ਹਾਂ, ਠੀਕ ਹੈ, ਠੀਕ ਹੈ।
ਅੱਜ ਕਾਲੀ ਬੰਨ੍ਹ ਰਹੇ ਹਾਂ ਅਸੀਂ, ਇਹ ਦਸ ਦਿਨ ਹੁਣ ਕਾਲੀਆਂ ਨਿਸ਼ਾਨੀਆਂ ਬੰਨਣੀਆਂ।
ਉਹ ਤਰੀਕ ਨੋਟ ਕਰੀ ਜਾਣੀ ਤੁਸੀਂ ਹੈ ਨਾ ਉਹਦੀ।
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਪੰਦਰਾਂ ਤਰੀਕ ਤੋਂ ਬਾਅਦ ਜਿਹੜੇ ਆ ਫਿਰ ਉਹਨਾਂ ਦੀ ਫਿਰ ਰੰਗ ਬਦਲ ਦੇਣਾ ਅਸੀਂ ਨਿਸ਼ਾਨੀ ਦਾ।
ਅੱਛਾ, ਰੰਗ ਬਦਲ, ਤੁਹਾਨੂੰ ਨਿਸ਼ਾਨੀ ਇੱਕ ਰਹਿੰਦੀ ਆ ਉਹਦੀ।
ਹਾਂਜੀ ਹਾਂਜੀ, ਨਿਸ਼ਾਨੀ ਰਹਿੰਦੀ। ਹਾਂਜੀ
ਠੀਕ ਹੈ, ਠੀਕ ਹੈ ਜੀ। ਸਰਦਾਰ ਸਾਹਿਬ, ਗੱਲਬਾਤ ਕੀਤੀ ਤੁਸੀਂ, ਬੜਾ ਚੰਗਾ ਲੱਗਾ। ਪ੍ਰਮਾਤਮਾ ਕਰੇ ਹੋਰ ਕਿਸਾਨ ਭਰਾ ਵੀ ਇਸੇ ਤਰੀਕੇ ਦੇ ਨਾਲ ਅੱਗੇ ਵਧਣ, ਥੋੜਾ ਜਿਹਾ ਇੱਕ ਨਵੀਂ ਤਕਨੀਕ ਲੈ ਕੇ ਆਉਣ ਖੇਤੀਬਾੜੀ ਦੇ ਵਿੱਚ। ਮੈਂ ਤਾਂ ਕਹਿ ਸਕਦਾ ਵੀ ਨਵੀਂ ਫਸਲ ਲੈ ਕੇ ਆਉਣ ਤਾਂ ਕਾਮਯਾਬੀ ਕੋਈ ਦੂਰ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਫਸਲ ਕੋਈ ਜ਼ਿਆਦਾ ਔਖੀ ਨਹੀਂ ਹੈ ਕਣਕ ਝੋਨੇ ਨਾਲੋਂ, ਜੇ ਕਰਨਾ ਚਾਹੁੰਦੇ ਤਾਂ ਕਰ ਸਕਦੇ।
ਨਹੀਂ, ਕਣਕ ਝੋਨੇ ਨਾਲ ਔਖੀ ਨਹੀਂ, ਉਨੀ ਕੀ ਆ, ਕੋਈ ਗੱਲ ਨਹੀਂ ਹੈਗੀ।
ਹਾਂ ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤਾਂ ਸਰਦਾਰ ਸਤਨਾਮ ਸਿੰਘ ਸੀਗੇ, ਪਿਛਲੇ ਤਿੰਨ ਸਾਲਾਂ ਤੋਂ ਕੇਲੇ ਦੀ ਖੇਤੀ ਕਰ ਰਹੇ ਨੇ ਔਰ ਕਾਮਯਾਬ ਖੇਤੀ ਕਰ ਰਹੇ ਨੇ। ਕਹਿੰਦੇ ਪਹਿਲੇ ਸਾਲ ਫਰੂਟ ਖੁਦ ਪਕਾ ਕੇ ਵੇਚਿਆ ਤੇ ਇਸ ਵਾਰ ਆੜ੍ਹਤੀਏ ਖੁਦ ਖੇਤ ਦੇ ਵਿੱਚ ਪਹੁੰਚੇ ਨੇ ਕਿ ਅਸੀਂ ਤੁਹਾਡੀ ਫਸਲ ਖਰੀਦਾਂਗੇ ਚੰਗੇ ਮੁਨਾਫੇ ਦੇ ਨਾਲ। ਜੇਕਰ ਕਿਸਾਨ ਵੀਰ ਇਸ ਖੇਤੀ ਨੂੰ ਅਪਣਾਉਣਾ ਚਾਹੁੰਦਾ ਹੈ ਤਾਂ ਸਾਡੇ ਨਾਲ ਰਾਬਤਾ ਕਰੇ, ਅਸੀਂ ਕਿਸਾਨ ਸਤਨਾਮ ਸਿੰਘ ਹੁਣਾਂ ਨਾਲ ਰਾਬਤਾ ਤੁਹਾਡਾ ਕਰਾਵਾਂਗੇ ਤੇ ਤੁਸੀਂ ਜਾ ਕੇ ਸਾਰੀ ਜਾਣਕਾਰੀ ਲੈ ਕੇ ਇਸ ਖੇਤੀ ਨੂੰ ਅਪਣਾ ਸਕਦੇ ਹੋ। ਬਣੇ ਰਹੋ On Punjabi tv ਦੇ ਨਾਲ।